ਪਾਕ ਦੇ ਵਿੱਚ ਪੈਦਾ ਹੋਏ ਤਣਾਅ ਤੋਂ ਬਾਅਦ ਬਠਿੰਡਾ ਦੇ ਚਾਰ ਪਿੰਡਾਂ ਦੇ ਵਿੱਚ ਮਿਜ਼ਾਈਲ ਨੁਮਾ ਟੁਕੜੇ ਮਿਲੇ ਨੇ। ਦਰਅਸਲ ਬਠਿੰਡਾ ਦੇ ਪਿੰਡ ਤੁੰਗਵਾਲੀ ਵਿਖੇ ਘਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ, ਸ਼ੀਸ਼ੇ ਤੱਕ ਟੁੱਟ ਗਏ ਨੇ ਤੇ ਟਰਾਲੀ ਦਾ ਵੀ ਨੁਕਸਾਨ ਹੋ ਗਿਆ। ਭਾਰਤ ਪਾਕਿਸਤਾਨ ਦੇ ਵਿੱਚ ਪੈਦਾ ਹੋਇਆ ਤਣਾਅ, ਜਿਸ ਦੇ ਚੱਲਦਿਆਂ ਹੁਣ ਮਿਜ਼ਾਈਲ ਨੁਮਾ ਟੁਕੜੇ ਜਿਹੜੇ ਨੇ ਉਹ ਸਰਹੱਦੀ ਪਿੰਡਾਂ ਦੇ ਵਿੱਚੋਂ ਬਰਾਮਦ ਹੋ ਰਹੇ। ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਤਾਂ ਬਠਿੰਡਾ ਦੇ ਵਿੱਚ ਦੇਰ ਰਾਤ ਤਿੰਨ ਧਮਾਕੇ ਹੋਏ ਨੇ। ਵੱਖ-ਵੱਖ ਪਿੰਡਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਬੀੜਤਲਾ ਬਸਤੀ ਦੇ ਵਿੱਚ ਘਰਾਂ ਦੇ ਨੇੜੇ ਮਿਸਾਈਲ ਨੁਮਾ ਸੈੱਲ ਬਰਾਮਦ ਹੋਏ ਨੇ ਤੇ ਉੱਥੇ ਹੀ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਆਲੇ ਦੁਆਲੇ ਹੁਣ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਲੋਕਾਂ ਦਾ ਕਹਿਣਾ ਹੈ ਕਿ ਦੇਰ ਰਾਤ ਅਸਮਾਨ ਦੇ ਵਿੱਚੋਂ ਇੱਕ ਅੱਗ ਦਾ ਗੋਲਾ ਧਰਤੀ ਤੇ ਆ ਡਿੱਗਿਆ, ਜਿਸ ਕਾਰਨ ਧਰਤੀ ਦਾ ਕਾਫੀ ਵੱਡਾ ਨੁਕਸਾਨ ਹੋਇਆ, ਕਾਫੀ ਵੱਡਾ ਟੋਆ ਧਰਤੀ ਦੇ ਵਿੱਚ ਪੈ ਗਿਆ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਹੁਣ ਕੀਤੀ ਜਾ ਰਹੀ ਹੈ। ਉਧਰ ਇਸੇ ਤਰੀਕੇ ਦੇ ਨਾਲ ਬਠਿੰਡਾ ਦਾ ਪਿੰਡ ਬੁਰਜ ਮਹਿਮਾ, ਜਿਸ ਦੇ ਖੇਤਾਂ ਦੇ ਵਿੱਚੋਂ ਤਿੰਨ ਮਿਜ਼ਾਈਲ ਨੁਮਾ ਟੁਕੜੇ ਮਿਲਦੇ ਨੇ ਤੇ ਇਸ ਤੋਂ ਬਾਅਦ ਇਲਾਕੇ ਦੇ ਵਿੱਚ ਲੋਕਾਂ 'ਚ ਡਰ ਦਾ ਮਾਹੌਲ ਬਣ ਚੁੱਕਿਆ। ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਹੋ ਰਹੀ ਹੈ। ਬਠਿੰਡਾ ਦੇ ਪਿੰਡ ਤੁੰਗਵਾਲੀ ਦੇ ਵਿੱਚ ਘਰ ਦੇ ਉੱਪਰ ਮਿਜ਼ਾਈਲ ਨੁਮਾ ਚੀਜ਼ ਦਿਖਦੀ ਹੈ। ਘਰ ਦੇ ਸ਼ੈੱਡ, ਬਾਰੀਆਂ ਦੇ ਸ਼ੀਸ਼ੇ ਤੇ ਟਰਾਲੀ ਦਾ ਨੁਕਸਾਨ ਹੋ ਗਿਆ। ਡੀਐਸਪੀ ਪੁੱਛੋ ਵੀ ਪਹੁੰਚੇ, ਜਿਨ੍ਹਾਂ ਸਥਿਤੀ ਦਾ ਜਾਇਜ਼ਾ ਲਿਆ। ਫਿਲਹਾਲ ਲੋਕਾਂ ਨੂੰ ਇਹ ਕਿਹਾ ਕਿ ਪੈਨਿਕ ਨਾ ਕੀਤਾ ਜਾਵੇ। ਤੇ ਉੱਥੇ ਹੀ ਦੱਸ ਦਈਏ ਕਿ ਬਠਿੰਡਾ ਦੇ ਪਿੰਡ ਗਹਿਰੀ ਬੂਟਰ ਦੇ ਵਿੱਚ ਖੇਤਾਂ 'ਚੋਂ ਮਿਸਾਈਲ ਨੁਮਾ ਟੁਕੜੇ ਮਿਲੇ ਨੇ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ। ਜੀਸੀਬੀ ਦੇ ਨਾਲ ਆਲੇ ਦੁਆਲੇ ਮਿੱਟੀ ਲਗਾ ਦਿੱਤੀ ਗਈ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤਾਂ ਇਸੇ ਸੰਬੰਧੀ ਡਿਪਟੀ ਕਮਿਸ਼ਨਰ ਦੇ ਵੱਲੋਂ ਬਕਾਇਦਾ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਕੋਈ ਵੀ ਅਜਿਹੀ ਚੀਜ਼ ਮਿਲਦੀ ਹੈ, ਉਸ ਤੋਂ 100 ਮੀਟਰ ਦੇ ਏਰੀਆ ਦੇ ਵਿੱਚ ਨਾ ਜਾਇਆ ਜਾਵੇ, ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਿਹਾ ਜਾਵੇ ਤੇ ਸਾਇਰਨ ਵੱਜਣ ਤੇ ਤੁਰੰਤ ਅਮਲ ਕਰਦਿਆਂ ਲਾਈਟਾਂ ਬੰਦ ਕਰ ਦਿਓ। ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਣ ਤੇ ਹੈਲਪਲਾਈਨ ਨੰਬਰ ਤੇ ਕਾਲ ਕਰੋ। ਇਸ ਤਰੀਕੇ ਦੇ ਨਾਲ ਜਿਹੜੀ ਲਗਾਤਾਰ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ।
ਮੇਰਾ ਨਾਮ ਰੋਹਨ ਮਟੂ ਹੈ ਜੀ, ਸਰਪੰਚ ਹੈਗਾ ਮੈਂ ਪਿੰਡ ਬੀੜਤਲਾ ਦਾ।
ਕਿੰਨੇ ਨੰਬਰ ਬਸਤੀ ਹੈ ਇਹ?
6 ਨੰਬਰ, ਇਹ 4 ਨੰਬਰ ਬਸਤੀ ਹੈ। ਤਾਂ ਰਾਤ ਨੂੰ ਤਕਰੀਬਨ 11:05 ਤੇ ਬਹੁਤ ਵੱਡਾ ਧਮਾਕਾ ਹੋਇਆ, ਸਾਰਾ ਪਿੰਡ ਹਿੱਲ ਗਿਆ ਜੀ ਸਾਡਾ। ਤੇ ਸਾਨੂੰ 11:15 ਵਜੇ ਪਤਾ ਲੱਗਿਆ ਕਿ ਇੱਥੇ ਜਿਹੜਾ ਹੈ ਡਿਫਿਊਜ਼ ਕੀਤਾ ਹੋਇਆ ਸ਼ੈੱਲ ਮਿਲਿਆ ਹੈਗਾ। ਤਾਂ ਜਦੋਂ ਅਸੀਂ ਇੱਥੇ ਦੇਖਿਆ, ਇਹਦੇ ਵਿੱਚੋਂ ਅੱਗ ਨਿਕਲ ਰਹੀ ਸੀ, ਕੋਈ ਵੀ ਕੋਲੇ ਨਹੀਂ ਗਿਆ। ਜਦੋਂ ਅੱਗ ਵਗੈਰਾ ਬੁਝੀ, ਸਾਰਿਆਂ ਨੇ ਦੇਖਿਆ ਤਾਂ ਉੱਥੇ ਪਤਾ ਲੱਗਿਆ ਵੀ ਇਹ ਜੋ ਮਤਲਬ ਸ਼ੈੱਲ ਹੈਗਾ, ਸਾਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਸਾਰਿਆਂ ਨੇ ਆਪਦੇ ਘਰਾਂ ਦੀਆਂ ਲਾਈਟਾਂ ਬੰਦ ਕਰ ਲਈਆਂ। ਪਹਿਲਾਂ ਲੋਕ ਇਸ ਨੂੰ ਬਹੁਤ ਲਾਈਟਲੀ ਲੈ ਰਹੇ ਸੀਗੇ, ਕੁਝ ਨਹੀਂ ਹੁੰਦਾ, ਜੰਗ ਹੀ ਆ, ਕੁਝ ਨਹੀਂ ਹੁੰਦਾ। ਪਰ ਰਾਤ ਪਤਾ ਲੱਗ ਗਿਆ ਵੀ ਇਹ ਅਸਲੀਅਤ ਚੀਜ਼ ਹੈਗੀ ਆ। ਤੇ ਮੰਨ ਕੇ ਚੱਲੋ ਵੀ ਸਾਡਾ ਕੋਈ ਵੀ ਪਿੰਡ ਦਾ ਵਾਸੀ ਮੈਨੂੰ ਨਹੀਂ ਲੱਗਦਾ ਕੋਈ ਸੁੱਤਾ ਹੋਊਗਾ। ਸਵੇਰੇ ਜਦੋਂ 6 ਵਜੇ ਸਾਇਰਨ ਵੱਜਿਆ ਵੀ ਹੁਣ ਸਾਰਾ ਕੁਝ ਠੀਕ ਆ, ਤਾਂ ਥੋੜੀ ਤਸੱਲੀ ਹੋਈ ਆ, ਨਹੀਂ ਤਾਂ ਰਾਤ ਸਾਰੀ ਰਾਤ ਇਹਦੇ ਕੋਲੋਂ ਮਤਲਬ ਡਿਫਿਊਜ਼ ਕੀਤੇ ਤੋਂ ਹੀ ਡਰੀ ਗਏ ਸਾਰੇ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ 11:05-10 ਮਿੰਟ ਦੀ ਗੱਲ ਹੈ ਜੀ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ। ਦੋ ਤਿੰਨ ਘਰਾਂ ਤੇ ਵੀ ਇਹਦੇ ਜਿਹੜੇ ਪਾਰਟਸ ਹੈਗੇ, ਛੋਟੇ ਛੋਟੇ ਪਾਰਟਸ, ਉਹ ਘਰਾਂ ਦੇ ਕੋਲੇ ਵੀ ਡਿੱਗੇ ਹੈਗੇ।
ਹਾਂਜੀ, ਗੰਗਾ ਸਿੰਘ ਨਾਂ ਜੀ ਮੇਰਾ।
ਹਾਂਜੀ, ਕੀ ਨਾਮ ਹੈ ਜੀ?
ਇੱਕ ਕਿੱਲੇ ਦੀ ਵਾਹੀ ਦੇ ਮੇਰਾ ਘਰ ਹੈ ਪਿੱਛੇ। ਤੇ ਜਦੋਂ ਇਹ ਧਮਾਕਾ ਹੋਇਆ ਪਹਿਲਾਂ ਕਾਫੀ ਮਤਲਬ ਉਹਦਾ ਧਮਾਕਾ ਮੈਂ ਸੁਣਿਆ ਤੇ ਮੈਂ ਇੱਕਦਮ ਬਾਹਰ ਆ ਗਿਆ, ਮੇਰੇ ਬੱਚੇ ਵੀ ਜਾਗ ਗਏ। ਤੇ ਉਸ ਤੋਂ ਬਾਅਦ ਜਿਵੇਂ ਅੱਗ ਆਂਦੀ ਹੁੰਦੀ ਹੈ ਨਾ, ਇਸ ਤਰ੍ਹਾਂ ਸਾਨੂੰ ਇਹ ਕਚਰਿਆਂ ਦੇ ਦਿਖਾਈ ਦਿੰਦੇ ਜਿਵੇਂ।
ਕੀ ਲੱਗਦਾ ਸੀਗਾ ਇਹ ਡਰੋਨ ਸੀਗੇ?
ਡਰੋਨ ਵੀ ਹੋ ਸਕਦਾ ਹੈ, ਇੰਨੀ ਸਾਨੂੰ ਜਾਂਚ ਨਹੀਂ ਹੈਗੀ। ਤੇ ਜਿਹਨੇ ਅੱਗ ਦੇ ਗੋਲੇ ਹੁੰਦੇ ਆ ਜਿਵੇਂ, ਇਸ ਤਰ੍ਹਾਂ ਮਤਲਬ ਇਹ ਤਿੰਨ ਚਾਰ ਭਾਗਾਂ 'ਚ ਫੈਲਿਆ ਹੋਇਆ ਸੀ ਇਹ। ਮਤਲਬ ਇੱਥੇ ਆ ਕੇ ਜਦੋਂ ਮੈਂ ਡਿੱਗਿਆ, ਜਦੋਂ ਇਹ ਡਿੱਗਿਆ, ਸਾਨੂੰ ਇਸ ਤਰ੍ਹਾਂ ਲੱਗਿਆ ਵੀ ਜਿਵੇਂ ਸਾਡੇ ਕਿਸੇ ਮੁਕਾਮ ਦੇ ਵਿੱਚ ਹੀ ਵੱਜ ਗਿਆ ਹੁੰਦਾ, ਟਕਰਾ ਗਿਆ ਹੁੰਦਾ। ਤੇ ਇਹ 11 ਵਜੇ, 11 ਬਸ 5 ਮਿੰਟ ਉੱਪਰ ਥੱਲੇ ਦੀ ਗੱਲ ਹੈ।
ਅੱਛਾ, ਕਿੰਨੇ ਵਜੇ ਦੀ ਗੱਲ ਹੈ ਇਹ? ਅੱਛਾ, ਕੋਈ ਚੀਜ਼ ਪਤਾ ਲੱਗੀ ਕਿਸ ਤਰ੍ਹਾਂ ਦੀ ਚੀਜ਼ ਹੈ?
ਇਹ ਚੀਜ਼ ਤਾਂ ਜਿਸ ਤਰ੍ਹਾਂ ਹੁਣ ਦੇਖੀ ਜਾਂਦੇ ਕੋਲੇ ਤਾਂ ਅਸੀਂ ਰਾਤ ਵੀ ਆ ਗਏ ਸੀ ਵੈਸੇ, ਉਸ ਤੋਂ ਬਾਅਦ ਚ ਆਏ ਹਾਂ ਜਦੋਂ ਠੰਡਾ ਹੋ ਗਿਆ ਇਹ। ਆਪਣੇ ਬੱਚੇ ਸਾਰੇ ਆ ਗਏ ਸੀ ਇਹ ਨੇੜੇ ਹੋਇਆ।
ਮਿਸਾਈਲ ਟਾਈਪ ਦੀ ਕੋਈ ਚੀਜ਼ ਹੈ?
ਹਾਂਜੀ, ਮਿਸਾਈਲ ਟਾਈਪ ਦੀ ਹੈ ਜੀ ਇਹ, ਮਤਲਬ ਲੰਬਾਈ 'ਚ ਵੀ ਹੈ, ਪਿੱਛੇ ਚੜਾਈ ਵੀ ਹੈ ਇਹਦੀ।
ਮਿਸਾਈਲ ਟਾਈਪ ਦੀ ਹੈ,
ਡਰਮ ਤੇ ਹਾਂਜੀ, 5-6 ਫੁੱਟ ਦੀ ਹੈ।
5-6 ਫੁੱਟ ਦੀ ਚੀਜ਼ ਹੈ।
ਤੇ ਜਿਹੜਾ ਉਹ ਪਿੱਛੇ ਕਚਰਾ ਜਿਹੜਾ ਸੀਗਾ, ਉਹ ਹੈਗਾ ਘੱਟ ਤੋਂ ਘੱਟ 8-10 ਕਿਲੋ ਦਾ। ਮਤਲਬ ਉਹਦੇ ਨਾਲ ਕੁਝ ਦਿਖਾਇਆ ਤੁਹਾਨੂੰ, ਅੱਗੇ ਵੀ ਦਿਖਾਇਆ ਸੀ ਇੱਥੇ ਲਿਆ ਕੇ। ਤੇ ਉਹਦੇ ਇੱਕ ਸਿਸਟਮ ਜਿਹਾ ਵੀ ਹੈਗਾ ਜਿਵੇਂ ਕੋਈ ਚਿੱਪ ਹੁੰਦੇ ਆ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ, ਮਾਲੀ ਨੁਕਸਾਨ ਨਹੀਂ ਹੋਇਆ ਜ਼ਿਆਦਾ। ਤੇ ਵੈਸੇ ਕਸਰ ਕੋਈ ਨਹੀਂ, ਬਿਲਕੁਲ ਬਿਲਕੁਲ ਜਮਾ ਘਰਾਂ ਦੇ ਵਿੱਚ ਡਿੱਗਿਆ ਜੀ ਇਹ। ਇੱਕ ਸਿਰਫ 10-15 ਮੀਟਰ ਦੀ ਦੂਰੀ ਤੇ ਡਿੱਗਿਆ ਮਕਾਨ ਤੋਂ।
ਦਹਿਸ਼ਤ ਦਾ ਮਾਹੌਲ ਬਣ ਗਿਆ।
ਕਿ ਰਾਤ ਕੀ ਘਟਨਾ ਹੋਈ ਹੈ ਤੁਹਾਡੇ ਪਿੰਡ 'ਚ?
ਸਰ, ਮੇਰਾ ਨਾਮ ਚਰਨਜੀਤ ਸਿੰਘ ਹੈ, ਬੁਰਜ ਮਹਿਮਾ ਤੋਂ ਸਰਪੰਚ ਹਾਂ ਮੈਂ।
ਹਾਂਜੀ।
ਤੇ ਰਾਤ ਕੋਈ ਕਰੀਬ 11 ਕੁ ਵਜੇ ਦੀ ਹੈ ਜਦੋਂ ਇਹ ਧਮਾਕੇ ਦੀ ਸਾਨੂੰ ਪਤਾ ਲੱਗਿਆ ਵੀ ਹੋਏ ਆ।
ਹਾਂਜੀ।
ਤੇ ਇੱਥੇ ਸਾਡੇ ਖੇਤਾਂ ਦੇ ਵਿੱਚ ਸੋਲਰ ਪਲੇਟਾਂ ਜੋ ਉਹਨਾਂ ਦੇ ਮਤਲਬ ਉੱਪਰ ਵੱਜੇ ਆ, ਦੋ ਤਿੰਨ ਸੋਲਰ ਪਲੇਟਾਂ ਟੁੱਟੀਆਂ ਵੀ ਹੈ।
ਠੀਕ ਹੈ ਜੀ।
ਤੇ ਜਿਹੜੇ ਇੱਕ ਦੋ ਤਾਂ ਮਤਲਬ ਹੋਰ ਜੇ ਖਾਲੀ ਪਈ ਆ ਸਾਡੇ ਕੋਲੇ।
ਠੀਕ ਹੈ ਜੀ।
ਇੱਕ ਉੱਥੇ ਜਿੰਦਾ ਕਾਰਤੂਸ ਹੈ ਕਿ ਚੱਲਿਆ ਹੋਇਆ, ਉਹ ਵਿੱਚ ਉਹਦੇ ਮਤਲਬ ਧਰਤੀ ਦੇ ਵਿੱਚ 2-2.5 ਫੁੱਟ ਥੱਲੇ ਖੁੱਭ ਗਿਆ।
ਥੱਲੇ ਖੁੱਭਿਆ ਦੋ ਤਿੰਨ
ਅੱਛਾ ਜੀ।
ਉਹ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕੋਈ ਮਤਲਬ ਜਿੰਦਾ ਹੁੰਦਾ, ਚੱਲਿਆ ਨਹੀਂ ਹੁੰਦਾ ਜਿਵੇਂ।
ਠੀਕ ਹੈ। ਕਿੰਨੀ ਜਗ੍ਹਾ ਖੋਲ ਮਿਲੇ ਆ ਜੀ?
ਤਿੰਨ ਜਗ੍ਹਾ
ਉਹ ਸਾਨੂੰ ਤਿੰਨ ਜਗ੍ਹਾ ਤੇ ਮਿਲਿਆ ਜੀ।
ਹਾਂ, ਤਿੰਨ ਜਗ੍ਹਾ ਤੇ ਮਿਲਿਆ। ਮੌਕੇ ਤੇ ਕੌਣ ਕੌਣ ਪਹੁੰਚਿਆ, ਕਦੋਂ ਤੁਹਾਨੂੰ ਪਤਾ ਲੱਗਿਆ ਜੀ?
ਤੇ ਸਾਨੂੰ ਮਤਲਬ ਤਕਰੀਬਨ ਤਾਂ ਇੱਥੋਂ ਦਾ ਪਤਾ ਲੱਗ ਗਿਆ ਸੀਗਾ ਵੀ ਰਾਤ ਦਾ ਹੀ ਵੀ ਇੱਥੇ ਸਾਡੇ ਨੇੜੇ ਤੇੜੇ ਹੀ ਹੈ।
ਤੇ ਵਾਹਣ ਵਾਲੀ ਨੀਰਾ ਲੈਣ ਆਏ
ਪਰ ਜਦੋਂ ਸਵੇਰੇ ਅਸੀਂ ਵਾਹਣਾ ਚੋਂ ਨੀਰਾ ਨੂਰਾ ਲੈਣ ਆਏ, ਉਦੋਂ ਪਤਾ ਲੱਗਿਆ ਵੀ ਸਾਡੇ ਆਪਦੇ ਏਰੀਏ 'ਚ ਹੀ ਆ ਇੱਥੇ।
ਅੱਛਾ ਜੀ। ਅੱਛਾ। ਅੱਛਾ, ਪਤਾ ਲੱਗਾ ਕਿ ਕਿਵੇਂ ਪਹੁੰਚੇ ਨੇ ਕੁਛ ਇਹ?
ਨਹੀਂ, ਜਦੋਂ ਨੀਰਾ ਲੈਣ ਆਇਆ, ਇੱਥੋਂ ਪੱਠੇ ਲੈਣ ਆਇਆ, ਉਦੋਂ ਪਤਾ ਲੱਗਿਆ। ਉਦੋਂ ਬਾਅਦ ਅਸੀਂ ਮਤਲਬ ਇੰਚਾਰਜ ਸਾਹਿਬ ਨੂੰ ਫੋਨ ਕੀਤਾ, ਉਹਨਾਂ ਦੇ ਧਿਆਨ 'ਚ ਲਿਆਂਦਾ।
ਅੱਛਾ ਜੀ। ਅੱਛਾ।
ਮੁਲਾਜ਼ਮ ਸਾਰੇ ਆ ਗਏ, ਚੌਂਕੀ ਵਾਲੇ ਆ ਗਏ, SHO ਸਾਹਿਬ ਥਾਣੇ ਵਾਲੇ ਆ ਗਏ, ਬਾਕੀ ਪੰਚਾਇਤ ਮੈਂਬਰ ਸਾਰੇ ਅਸੀਂ ਪਿੰਡ ਵਾਲੇ ਇੱਥੇ ਆ ਗਏ,
ਠੀਕ ਹੈ ਜੀ। ਠੀਕ ਹੈ ਜੀ। ਠੀਕ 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 ਠੀਕ।
ਬਠਿੰਡੇ ਵੀ ਫੋਨ ਕਰਤਾ ਸੀਗਾ।
ਬਠਿੰਡੇ ਵੀ ਕਰਤਾ।
ਤੇ ਅਸੀਂ ਕੰਮ ਚਲਾਉਂਦੇ ਨੇ ਛਪੜੀ ਤੇਜ਼ੀ ਨਾਲ ਜਲ ਕੇ ਇੱਥੇ ਕੰਮ ਚਲਾਉਣ ਦੀ ਖਾਤਰ ਅਸੀਂ ਤਾਂ ਆਏ ਸੀਗੇ।
ਅੱਛਾ। ਅੱਛਾ ਜੀ।
ਜਦੋਂ ਅਸੀਂ ਵੇਖੇ ਇੱਥੇ ਕਈ ਬੰਦੇ ਫਿਰਦੇ ਸੀਗੇ।
ਅੱਛਾ ਜੀ।
ਇੱਥੇ ਪਤਾ ਲੱਗਿਆ ਵੀ ਬੰਬ ਡਿੱਗੇ ਪਏ ਐ, ਮਿਜ਼ਾਈਲਾਂ ਡਿੱਗੀਆਂ ਪਈਆਂ।
ਅੱਛਾ ਜੀ।
ਇੱਕ ਇੱਧਰ ਮੈਂਬਰ ਹਜੂਰਾ ਸਿੰਘ ਦੇ ਉਹਦੇ ਖੇਤ 'ਚ ਡਿੱਗੀ ਹੈ, ਇੱਕ ਕੁਲਵੰਤ ਸਿੰਘ ਉਹਦੇ ਡਿੱਗੀ ਹੈ, ਉਹ ਕਾਨੂੰਨੀਆਂ ਦੇ ਖੇਤ 'ਚ ਡਿੱਗੀ ਜੀ।
ਠੀਕ ਹੈ। ਹਾਂਜੀ। ਹਾਂਜੀ। ਅੱਛਾ ਤੇ
ਉਹ ਤੇ ਇਹ ਤਾਂ ਫਟੇ ਵੇ ਆ, ਉਹ ਫਟੇ ਨਹੀਂ ਜੋ ਸਾਫ ਤਾਂ ਉਵੇਂ ਪਿਆ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ, ਕੁਛ ਪਤਾ ਲੱਗਿਆ ਤੁਹਾਨੂੰ?
ਹਾਂਜੀ, ਇਹ ਰਾਤ 11 ਕੁ ਵਜੇ ਦੀ।
ਅੱਛਾ, ਤੇ ਤਿੰਨ ਜਗ੍ਹਾ ਤੇ ਮਿਲੇ ਨੇ ਇਹ?
ਹਾਂ, ਤਿੰਨ ਜਗ੍ਹਾ ਤੇ ਮਿਲੇ ਨਹੀਂ, ਇੱਕ ਚੌਥੀ ਜਗ੍ਹਾ ਤੇ ਉਧਰ ਫਰ ਜਾ ਪਿਆਗਾ, ਉਹ ਵਿਰਕਾਂ ਦੀ ਜੂਹ ਚ ਹੈ ਜੀ, ਉੱਥੇ ਫਰ ਪਿਆ ਇਹਦਾ।
ਅੱਛਾ। ਅੱਛਾ, ਠੀਕ ਹੈ। ਕੀ ਲੱਗਦਾ ਕਿ ਕਿੱਧਰੋਂ ਆਏ ਆ ਇਹ?
ਇਹ ਜੇ ਕੋਈ ਪਤਾ ਨਹੀਂ ਲੱਗਦਾ ਹੁਣ, ਜਿਹੜਾ ਇੱਕ ਇਹ ਡਿੱਗਿਆ ਇਹ ਉਰੇ ਨੂੰ ਡਿੱਗਿਆ, ਜਿਹੜਾ ਉਹ ਡਿੱਗਿਆ ਉਹ ਐ ਨੂੰ ਡਿੱਗਿਆ, ਜਿਹੜਾ ਉਧਰ ਡਿੱਗਿਆ ਉਹ ਐ ਨੂੰ ਡਿੱਗਿਆ।
ਹਾਂਜੀ। ਅੱਛਾ। ਠੀਕ ਹੈ।
ਕੋਈ ਪਤਾ ਨਹੀਂ ਲੱਗਦਾ ਵੀ ਕਿੱਧਰੋਂ ਆ ਰਹੇ।
ਠੀਕ।
ਜਹਾਜ਼ ਬਹੁਤ ਤੇਜ਼ ਆਏ ਸੀ।
ਅੱਛਾ ਜੀ।
ਜਦੋਂ ਪਿੰਡ ਜਹਾਜ਼ ਆਏ ਉਦੋਂ ਘਰੇ ਪਏ ਸੀ, ਉਦੋਂ ਐ ਲੱਗਿਆ ਜਿਵੇਂ ਕੋਠੇ ਤੇ ਡਿੱਗ ਪੈਂਦੇ।
ਅੱਛਾ।
ਸਾਇਰਨ ਹੋ ਜਾਂਦਾ ਹੈ ਜਾਂ ਫਿਰ ਆਪਾਂ ਬਲੈਕ ਆਊਟ ਕਰ ਦਿੰਦੇ ਹਾਂ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਜਿਹੜੇ ਤੁਹਾਡੇ ਸੇਫ ਏਰੀਆਜ਼ ਨੇ ਉਹਦੇ ਵਿੱਚ ਚਲੇ ਜਾਓ। ਤੇ ਮੈਂ ਕਈ ਵੀਡੀਓ ਇਹੋ ਜਿਹੀ ਵੀ ਦੇਖੀ ਜਿੱਥੇ ਕੋਈ ਵਿਅਕਤੀ ਜਿਹੜਾ ਹੈਗਾ ਬਾਕੀ ਸਾਰੇ ਲੋਕਾਂ ਨੂੰ ਕਹਿ ਰਿਹਾ ਹੈ ਕਿ ਆਪਾਂ ਓਪਨ ਫੀਲਡਸ ਦੇ ਵੱਲ ਚਲੀਏ। ਇਹ ਬਿਲਕੁਲ ਸਹੀ ਗੱਲ ਨਹੀਂ ਹੈ ਕਿ ਜਦੋਂ ਬਲੈਕ ਆਊਟ ਹੋ ਜਾਂਦਾ ਹੈ ਤਾਂ ਸਾਰੇ ਜਿਹੜੇ ਬੰਦੇ ਹੈ ਉਹ ਆਪਣੇ ਘਰਾਂ ਦੇ ਵਿੱਚ ਰਹਿਣ, ਤੇ ਜੇ ਖੁਦਾ ਨਾ ਕਰੇ ਕੋਈ ਇਸ ਤਰੀਕੇ ਦੀ ਕੋਈ ਵਸਤੂ ਜਾਂ ਉਹਦਾ ਕੋਈ ਪੁਰਜ਼ਾ ਤੁਹਾਨੂੰ ਕਿਤੇ ਦਿਸ ਜਾਂਦਾ ਹੈ, ਉਹਦੇ ਨਜ਼ਦੀਕ ਬਿਲਕੁਲ ਨਾ ਜਾਈਓ, ਕਿਉਂਕਿ ਉਹ ਤੁਹਾਡੇ ਵਾਸਤੇ ਵੀ, ਤੁਹਾਡੇ ਜੀਵਨ ਦੇ ਵਾਸਤੇ, ਜ਼ਿੰਦਗੀ ਦੇ ਵਾਸਤੇ ਵੀ ਜਿਹੜਾ ਹੈਗਾ ਤੁਹਾਡਾ ਨੁਕਸਾਨਦੇਹ ਹੋ ਸਕਦਾ ਹੈ। ਅਤੇ ਜੇ ਤੁਹਾਨੂੰ ਕੋਈ ਇਸ ਤਰੀਕੇ ਦੀ ਚੀਜ਼ ਲੱਭਦੀ ਹੈ, ਤੁਸੀਂ ਪੁਲਿਸ ਕੰਟਰੋਲ ਰੂਮ ਜਾਂ ਜਿਹੜਾ ਆਪਣਾ ਦੂਜਾ ਕੰਟਰੋਲ ਰੂਮ ਦਾ ਨੰਬਰ ਦਿੱਤਾ ਹੋਇਆ ਉੱਤੇ ਫੋਨ ਕਰ ਸਕਦੇ ਹੋ, ਸਾਨੂੰ ਇਨਫੋਰਮ ਕਰੋ, ਸਾਡੀ ਟੀਮ ਉੱਤੋਂ ਪਹੁੰਚੂਗੀ। ਮੈਂ ਸੈਪਰੇਟਲੀ ਐਡਵਾਈਜ਼ਰੀ ਵੀ ਇਸ਼ੂ ਕੀਤੀ ਹੈਗੀ ਹੈ ਕਿ ਕੋਈ ਵੀ ਵਿਅਕਤੀ, ਇਨਕਲੂਡਿੰਗ ਜੇ ਕੋਈ ਮੀਡੀਆ ਦਾ ਵਿਅਕਤੀ ਹੈ, ਉਹ 100 ਮੀਟਰ ਦੇ ਉਸ ਵਸਤੂ ਦੇ 100 ਮੀਟਰ ਦੇ ਦਾਇਰੇ ਦੇ ਅੰਦਰ ਨਾ ਜਾਵੇ, ਤੇ ਉੱਥੇ ਜਿਹੜਾ ਪਬਲਿਕ ਵੀ ਹੈਗੀ ਹੈ ਉਹ ਵੀ ਉਸ ਤੋਂ ਐਟਲੀਸਟ 100 ਮੀਟਰ ਜਿਹੜੀ ਹੈਗੀ ਹੈ ਉਹ ਦੂਰ ਰਹੇ। ਤੇ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਬੇਨਤੀ ਇਹੀ ਕਰਨਾ ਚਾਹਾਂਗਾ ਕਿ ਇਹਨਾਂ ਹਦਾਇਤਾਂ ਦੀ ਪਾਲਣਾ ਕਰੋ, ਕਿਉਂਕਿ ਇਹ ਤੁਹਾਡੀ ਆਪਣੀ ਸੇਫਟੀ ਦੇ ਵਾਸਤੇ ਵੀ ਤੇ ਜਿਹੜੇ ਤੁਹਾਡੇ ਨਾਲ ਬਾਕੀ ਸਾਰੇ ਲੋਕ ਹੈ ਉਹਨਾਂ ਦੀ ਸੇਫਟੀ ਦੇ ਵਾਸਤੇ ਵੀ ਬਹੁਤ ਜ਼ਰੂਰੀ ਹੈ।
ਸਰ, ਇੱਕ ਆਪਣੇ ਬਲੈਕ ਆਊਟ ਦੇ ਦੌਰਾਨ ਜਿਹੜੇ CCTV ਕੈਮਰੇ ਚੱਲਦੇ ਨੇ ਜਾਂ ਟਾਵਰ 'ਤੇ ਲਾਈਟਾਂ ਚੱਲਦੀਆਂ ਨੇ।
ਟਾਵਰ ਦੀ ਲਾਈਟਾਂ ਦੇ ਵਾਸਤੇ ਆਪਾਂ ਸਾਰੀ ਜਿਹੜੀ ਕੰਪਨੀਆਂ ਨੇ ਉਹਨਾਂ ਨੂੰ ਮੈਂ ਡਾਇਰੈਕਸ਼ਨ ਦਿੱਤੀ ਹੈਗੀ ਹੈ ਕੱਲ੍ਹ ਰਾਤ ਨੂੰ ਕਿ ਉਹ ਇਹਨਾਂ ਨੂੰ ਹੁਣ ਕਵਰ ਕਰਨਗੇ ਤੇ ਇਹ ਲਾਈਟਸ ਨਹੀਂ ਜਲਣੀਆਂ ਚਾਹੀਦੀਆਂ ਨੇ, ਉਹਦੇ ਬਾਰੇ ਉਹਨਾਂ ਨੂੰ ਸਪਸ਼ਟ ਆਦੇਸ਼ ਦੇ ਦਿੱਤੇ ਨੇ। ਤੇ ਜਿੱਥੇ CCTV ਜਾਂ ਫਿਰ ਕਈ ਥਾਵਾਂ ਤੇ ਸੋਲਰ, ਕਈ ਥਾਵਾਂ ਤੇ ਬਾਹਰ LED ਜਿਹੜੀ ਇਹਨਾਂ ਨੇ ਲਾਈ ਹੋਈ ਹੈ ਉਹਦੀ ਜਿਹੜੇ ਹੈਗੇ ਆ ਰਿਫਰੈਕਟਿਵ ਵਾਲੇ ਜਿਹੜੇ ਪੁਰਾਣੇ ਵਾਲੇ ਇਹਨਾਂ ਨੇ ਲਗਾਏ ਨੇ, ਉਹ ਕਈ ਸਾਰੀ ਥਾਵਾਂ 'ਤੇ ਮੈਂ ਵੇਖਿਆ ਕਿ ਉਹ ਜਲਦੇ ਪਾਏ ਗਏ। ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਸਾਰੀ ਚੀਜ਼ਾਂ ਨੂੰ ਕਵਰ ਕਰਕੇ ਰੱਖ ਲਿਓ। ਜਦੋਂ ਵੀ ਬਲੈਕ ਆਊਟ ਹੁੰਦਾ ਹੈ ਤਾਂ ਉਦੋਂ ਕੋਈ ਵੀ ਲਾਈਟ ਜਿਹੜੀ ਹੈਗੀ ਹੈ ਨਹੀਂ ਆਉਣੀ ਚਾਹੀਦੀ ਹੈ। ਤੇ ਕਈ ਸਾਰਾ ਆਪਾਂ ਇਹ ਵੀ ਦੇਖਿਆ ਕਿ ਕਈ ਸਾਰੇ ਬੱਚੇ ਜਿਹੜੇ ਹੈਗੇ ਆ ਰਾਤ ਨੂੰ ਜਦੋਂ ਬਲੈਕ ਆਊਟ ਹੋ ਗਿਆ ਤੇ ਆਪਣੀ ਬਾਈਕਾਂ 'ਤੇ ਜਿਹੜਾ ਹੈਗਾ ਉਹ ਜਾ ਰਹੇ ਨੇ। ਇਹ ਕੋਈ ਬੇਨਤੀ ਹੈ ਕਿ ਇਹ ਕੋਈ ਆਪਾਂ ਖੇਡ ਨਹੀਂ ਹੈ, ਇਹ ਕੋਈ ਮੌਕ ਡਰਿਲ ਨਹੀਂ ਸੀ। ਜਿਹੜਾ ਵੀ ਤੁਹਾਨੂੰ ਜਦੋਂ ਆਪਾਂ ਹਿਦਾਇਤ ਕੀਤੀ ਕਿ ਤੁਸੀਂ ਅੰਦਰ ਚਲੇ ਜਾਓ ਤੇ ਇੱਕ ਪ੍ਰੋਪਰ ਸਾਇਰਨ ਵੱਜ ਗਿਆ, ਇੱਕ ਪ੍ਰੋਪਰ ਆਪਾਂ ਐਲਾਨ ਵੀ ਕਰਾਏ, ਮੈਸੇਜ ਵੀ ਦਿਵਾਇਆ ਸਾਰਿਆਂ ਨੂੰ। ਉਸ ਤੋਂ ਬਾਅਦ ਇਹ ਬਿਲਕੁਲ ਗੈਰ ਜ਼ਿੰਮੇਦਾਰੀ ਰਾਨਾ ਜਿਹੜਾ ਹੈਗਾ ਇਹ ਵਿਵਹਾਰ ਹੈ ਕਿ ਆਪਾਂ ਐਡਮਿਨਿਸਟ੍ਰੇਸ਼ਨ ਦੀ ਗਾਈਡਲਾਈਨਸ ਦੇ ਵਿਰੁੱਧ ਜਾ ਕੇ ਇਸ ਤਰੀਕੇ ਦੀ ਹਰਕਤਾਂ ਕਰੀਏ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇ ਖੁਦਾ ਨਾ ਕਰੇ ਦੁਬਾਰਾ ਇਸ ਤਰੀਕੇ ਦੀ ਲੋੜ ਪੈਂਦੀ ਹੈ ਤਾਂ ਉਸ ਤੋਂ ਬਾਹਰ ਵੀ ਕੋਈ ਇਸ ਤਰੀਕੇ ਦੀ ਵਿਅਕਤੀ ਜਾਂ ਤਾਂ ਲੋਕਾਂ ਨੂੰ ਗਲਤ ਤਰੀਕੇ ਨਾਲ ਉਕਸਾ ਕੇ ਬਾਹਰ ਲੈ ਜਾਣ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਖੁਦ ਇਸ ਤਰੀਕੇ ਨਾਲ ਲਾਈਟ ਵਗੈਰਾ ਚੱਲ ਕੇ ਸੜਕਾਂ ਦੇ ਵੱਲ ਤੁਰ ਪੈਂਦਾ ਹੈ, ਤੇ ਉਹਦੇ ਖਿਲਾਫ ਜ਼ਰੂਰ ਆਪਾਂ ਸਖਤ ਕਾਰਵਾਈ ਕਰਾਂਗੇ।
ਸਰ, ਕੁਝ ਲੋਕ ਦੇਖੇ ਵੀ ਛੱਤ ਤੇ ਲਾਈਟਾਂ ਬੰਦ ਕਰ ਲੈਂਦੇ, ਪਰ ਛੱਤ ਤੇ ਚੜ੍ਹ ਕੇ ਮੋਬਾਈਲ ਚਲਾ ਕੇ ਰੱਖਦੇ।
ਇਹ ਮੈਂ ਸੇਮ ਹੀ ਗੱਲ ਹੁਣ ਵੀ ਕਹੀ ਕਿ ਭਾਵੇਂ ਤੁਸੀਂ ਆਪਣੀ ਛੱਤਾਂ ਤੇ ਜਾਓ, ਭਾਵੇਂ ਸੜਕਾਂ ਤੇ ਜਾਓ, ਇਹ ਸਭ ਗਲਤ ਹੈ। ਇਹ ਬਿਲਕੁਲ ਵੀ ਅਲਾਉਡ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਵੀ ਐਕਸਪੋਜ਼ ਕਰ ਰਹੇ ਹੋ ਤੇ ਨਾਲ ਦੇ ਜਿਹੜੇ ਬਾਕੀ ਸਾਰੇ ਪਬਲਿਕ ਹੈ, ਉਹਨੂੰ ਵੀ ਐਕਸਪੋਜ਼ ਕਰ ਰਹੇ ਹੋ। ਮੇਰੀ ਬੇਨਤੀ ਹੈ ਕਿ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਨੇ ਹਦਾਇਤ ਕੀਤੀ ਹੈ ਕਿ ਜਦੋਂ ਬਲੈਕ ਆਊਟ ਹੋ ਜਾਊ, ਸਾਇਰਨਸ ਵੱਜ ਜਾਣ, ਤਾਂ ਤੁਸੀਂ ਅੰਦਰ ਬਹਿਣਾ ਹੈ, ਘਰਾਂ ਦੇ ਅੰਦਰ ਬਹਿਣਾ ਹੈ ਤੇ ਇਸ ਥਾਂ ਤੇ ਬਹਿਣਾ ਹੈ ਜਿੱਥੇ ਕੋਈ ਵਿੰਡੋ ਪੈਨਸ ਨਾ ਹੋਣ, ਜਿੱਥੇ ਕੋਈ ਖਿੜਕੀ ਵਗੈਰਾ ਇਸ ਤਰੀਕੇ ਜਿਹੜੀ ਟੂਟ ਸਕਦੀ ਹੈ ਉਹ ਨਾ ਹੋਵੇ। ਇਹੋ ਜਿਹੀ ਥਾਂ ਤੇ ਤੁਸੀਂ ਆਪਣੇ ਆਪ ਨੂੰ ਜਿਹੜਾ ਹੈਗਾ ਸੁਰੱਖਿਅਤ ਕਰ ਲਿਓ।